ਤੁਸੀਂ ਇਹ ਤਸਵੀਰ ਦੇਖੋ ਕਿ ਇਹ ਪਤਨੀ ਨੇ ਗੁਰਸੇਵਕ ਸਿੰਘ ਦੇ, ਚਾਰ ਭੈਣਾਂ ਦਾ ਇਕਲੌਤਾ ਭਰਾ ਸੀਗਾ, ਤਾਂ ਕਹਿ ਸਕਦੇ ਹਾਂ ਪਰਿਵਾਰ ਦੇ ਵਿੱਚ ਮਾਤਮ ਦਾ ਮਾਹੌਲ ਹੈ, ਕਿਉਂਕਿ ਇੱਕ ਕਹਿ ਸਕਦੇ ਹਾਂ ਕਿ ਕਮਾਉਣ ਵਾਲਾ ਜੀ ਸੀਗਾ ਪਰਿਵਾਰ ਦਾ, ਤਾਂ ਉਹ ਚਲਾ ਜਾਣਾ ਤਾਂ ਇੱਕ ਵੱਡੇ ਦੁੱਖ ਦੀ ਗੱਲ ਹੈ।
ਹੁਣ ਤਾਂ ਸਾਰੀਆਂ ਆਸਾਂ ਟੁੱਟ ਗਈਆਂ ਬਸ।
ਤਾਂ ਬਿਲਕੁਲ ਕਹਿ ਸਕਦੇ ਹਾਂ ਕਿ ਬੜਾ ਔਖਾ ਹੁੰਦਾ ਹੈ, ਕਿਉਂਕਿ ਇੱਕੋ ਜੀ ਸੀ ਕਮਾਉਣ ਵਾਲਾ ਘਰ ਦਾ, ਚਾਰ ਭੈਣਾਂ ਦਾ ਇਕਲੌਤਾ ਭਰਾ ਸੀਗਾ, ਪਰਿਵਾਰ ਦੇ ਵਿੱਚ ਤਿੰਨ ਬੱਚੇ ਨੇ, ਕਹਿ ਸਕਦੇ ਹਾਂ ਦੋ ਬੇਟੇ ਨੇ, ਇੱਕ ਬੇਟਾ ਤੁਸੀਂ ਇਹ ਦੇਖੋਗੇ ਸਭ ਤੋਂ ਛੋਟਾ ਬੱਚਾ ਜਿਹੜਾ ਗੁਰਸੇਵਕ ਸਿੰਘ ਦਾ, ਉਹ ਗੋਦ ਦੇ ਵਿੱਚ ਆਪਣੀ ਮਾਂ ਦੀ। ਕਹਿ ਸਕਦੇ ਹਾਂ ਕਿ ਪਰਿਵਾਰ ਇਸ ਸਮੇਂ ਵੱਡੇ ਸਦਮੇ ਦੇ ਵਿੱਚ ਹੈ।
ਕਮਾਉਣ ਵਾਲਾ ਕੋਈ ਵੀ ਨਹੀਂ ਹੈਗਾ ਜੀ ਇਹਨਾਂ ਦੇ। ਮੇਰਾ ਜਮਾਈ ਤੀ ਜੀ ਕਮਾਉਣ ਵਾਲਾ, ਉਹ ਵੀ ਚੱਲ ਗਿਆ। ਹੁਣ ਜੀ ਕੋਈ ਇਹਨਾਂ ਨੂੰ ਕਮਾ ਕੇ ਖਵਾਉਣ ਵਾਲਾ ਹੈ ਹੀ ਨਹੀਂ।
Jagbani ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਇਸ ਵਕਤ ਅਸੀਂ ਪਟਿਆਲਾ ਦੇ ਮੋਰਚਰੀ ਹਾਊਸ ਵਿਖੇ ਮੌਜੂਦ ਹਾਂ। ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਮਰਨ ਵਾਲੇ ਗੁਰਸੇਵਕ ਸਿੰਘ ਦਾ ਪਰਿਵਾਰ ਉਰੇ ਪਹੁੰਚਿਆ ਹੋਇਆ ਹੈ। ਪਰਿਵਾਰ ਰੋ ਰਿਹਾ ਪੂਰਾ। ਤੁਸੀਂ ਦੇਖੋਗੇ ਚਾਰ ਭੈਣਾਂ ਦਾ ਇਕਲੌਤਾ ਭਰਾ ਸੀ ਗੁਰਸੇਵਕ, ਪਰਿਵਾਰ ਦੇ ਵਿੱਚ ਉਹ ਵਿਆਹਿਆ ਹੋਇਆ ਸੀਗਾ, ਇਕੱਲਾ ਮੁੰਡਾ ਸੀ ਘਰ ਦੇ ਵਿੱਚ ਕਮਾਉਣ ਵਾਲਾ। ਬੱਚੇ ਜਿਹੜੇ ਨੇ, ਤਿੰਨ ਬੱਚੇ ਨੇ ਉਸਦੇ, ਦੋ ਬੇਟੇ ਅਤੇ ਇੱਕ ਬੇਟੀ ਹੈ। ਵੱਡਾ ਮੁੰਡਾ ਉਹਨਾਂ ਦਾ ਬਾਰਾਂ ਸਾਲ ਦਾ ਹੈ, ਛੋਟੇ ਵਾਲਾ ਜੇਕਰ ਗੱਲ ਕਰ ਲਈਏ ਤਾਂ ਉਹ ਤਕਰੀਬਨ ਛੇ ਸਾਲ ਦਾ, ਜਿਹੜਾ ਗੋਦ ਦੇ ਵਿੱਚ ਆਪਣੀ ਮਾਂ ਦੀ। ਤੁਸੀਂ ਇਹ ਤਸਵੀਰ ਦੇਖੋ ਕਿ ਇਹ ਪਤਨੀ ਨੇ ਗੁਰਸੇਵਕ ਸਿੰਘ ਦੇ, ਚਾਰ ਭੈਣਾਂ ਦਾ ਇਕਲੌਤਾ ਭਰਾ ਸੀਗਾ, ਤਾਂ ਕਹਿ ਸਕਦੇ ਹਾਂ ਪਰਿਵਾਰ ਦੇ ਵਿੱਚ ਮਾਤਮ ਦਾ ਮਾਹੌਲ ਹੈ, ਕਿਉਂਕਿ ਇੱਕ ਕਹਿ ਸਕਦੇ ਹਾਂ ਕਿ ਕਮਾਉਣ ਵਾਲਾ ਜੀ ਸੀਗਾ ਪਰਿਵਾਰ ਦਾ, ਤਾਂ ਉਹ ਚਲਾ ਜਾਣਾ ਤਾਂ ਇੱਕ ਵੱਡੇ ਦੁੱਖ ਦੀ ਗੱਲ ਹੈ। ਤਾਂ ਤਸਵੀਰ ਤੁਸੀਂ ਦੇਖੋ ਕਿ ਵੱਡਾ ਦੁੱਖ ਹੈ ਪਰਿਵਾਰ ਦਾ। ਪੰਚਾਇਤ ਮੈਂਬਰ ਵੀ ਪਹੁੰਚੇ ਹੋਏ ਨੇ, ਤਾਂ ਗੱਲ ਕਰ ਲਈਏ ਜੇਕਰ ਉਹਨਾਂ ਦੇ ਪਰਿਵਾਰ ਦੀ ਤਾਂ ਉਹਨਾਂ ਦੇ ਭੈਣ ਵੀ ਪਹੁੰਚੇ ਹੋਏ ਨੇ। ਤੇ ਤੁਸੀਂ ਇਹ ਦੇਖੋ ਕਿ ਤਸਵੀਰ ਕਾਫੀ ਕੁਝ ਬਿਆਨ ਕਰਦੀ ਹੈ, ਕਿਉਂਕਿ ਅੱਜ ਅੱਠ ਘਰਾਂ ਦੇ ਚਿਰਾਗ ਬੁਝੇ ਨੇ, ਤਾਂ ਇਸ ਜ਼ਹਿਰੀਲੀ ਸ਼ਰਾਬ ਨੇ ਆਪਣਾ ਆਤੰਕ ਹੈ ਜਿਹੜਾ ਉਹ ਮਚਾਇਆ। ਤਾਂ ਇਹ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਇਹ ਮੋਰਚਰੀ ਹਾਊਸ ਦੀ ਤਸਵੀਰ ਹੈ, ਤਾਂ ਗੁਰਸੇਵਕ ਦੇ ਜਾਣ ਦੇ ਨਾਲ ਉਹਨਾਂ ਦਾ ਪਰਿਵਾਰ ਜਿਹੜਾ ਪਿੱਛੋਂ ਰੋ ਰਿਹਾ। ਤੁਸੀਂ ਇਹ ਤਸਵੀਰ ਦੇਖੋ ਕਿ ਹੁਣ ਸਰਕਾਰ ਤੋਂ ਵੀ ਮੰਗ ਕੀਤੀ ਜਾ ਰਹੀ ਹੈ ਕਿ ਕਾਰਵਾਈ ਕੀਤੀ ਜਾਵੇ, ਲੇਕਿਨ ਕਹਿ ਸਕਦੇ ਹਾਂ ਕਿ ਅੱਠ ਘਰਾਂ ਦੇ ਚਿਰਾਗ ਜਿਹੜੇ ਨੇ ਸ਼ਰਾਬ ਦੇ ਨਾਲ ਬੁਝੇ ਨੇ। ਤੁਸੀਂ ਇਹ ਦੇਖੋ ਪੂਰੀ ਪੰਚਾਇਤ ਮੈਂਬਰ ਵੀ ਪਹੁੰਚੇ ਹੋਏ ਨੇ, ਚਾਹੇ ਪਰਿਵਾਰ ਦੀ ਗੱਲ ਕਰ ਲਈਏ ਤਾਂ ਉਹ ਵੀ ਪਹੁੰਚੇ ਹੋਏ ਨੇ। ਤਾਂ ਗੱਲਬਾਤ ਵੀ ਕਰਦੇ ਹਾਂ, ਕੀ ਕੁਝ ਕਹਿ ਕੇ ਗਏ ਸੀ ਗੁਰਸੇਵਕ ਘਰੋਂ ਦੀ, ਕੀ ਕੁਝ ਗੱਲਬਾਤ ਹੋਈ ਸੀ ਆਖਰੀ ਵਾਰ?
ਕੁਛ ਨਹੀਂ ਕਿਹਾ, ਬਸ ਇਹੀ ਕਿਹਾ ਵੀ ਘਬਰਾਹਟ ਹੋ ਰਹੀ ਹੈ ਮੈਨੂੰ।
ਅੱਛਾ,
ਅਸੀਂ ਨੇ ਚੱਕ ਕੇ ਦਾਖਲ ਕੀਤਾ, ਬਸ ਦਾਖਲ ਕਰਿਆ ਉਹਨਾਂ ਨੂੰ, ਬੈਰਸੀਆਂ ਵਾਲੇ ਲੈ ਗਏ ਉੱਥੋਂ, ਉਰੇ ਉਹਨਾਂ ਨੇ ਸੰਗਰੂਰ ਭੇਜਤਾ, ਸੰਗਰੂਰ ਤੋਂ ਕਹਿੰਦੇ ਰਜਿੰਦਰਾ ਚ ਲੈ ਜਾਓ, ਬਸ ਉੱਥੇ ਆਉਂਦੇ ਆਉਂਦੇ ਹੀ ਪੂਰੇ ਹੋ ਗਏ ਤੀਗੇ।
ਹੂੰ ਹੂੰ ਅੱਛਾ,
ਹੋਰ ਤਾਂ ਕੋਈ ਗੱਲ ਨਹੀਂ, ਕੋਈ ਕੁਛ ਵੀ ਨਹੀਂ ਕਿਹਾ ਹੈਗਾ ਵੀਰੇ।
ਕੋਈ ਆਖਰੀ ਵਾਰ ਗੱਲ ਹੋਈ ਸੀ ਤੁਹਾਡੇ ਨਾਲ, ਕੀ ਕੁਝ ਕਹਿੰਦੇ ਸੀਗੇ ਉਦੋਂ?
ਨਹੀਂ, ਉਹ ਮੇਰੇ ਉੱਥੇ ਹੀ ਤੇ ਗਏ ਥਾਣੇ 'ਚ, ਥਾਣੇ 'ਚ ਤੀ ਗਏ।
ਹੂੰ
ਉੱਥੇ ਉਹਨਾਂ ਨੇ ਵਧੀਆ ਰੋਟੀ ਪਾਣੀ ਵੀ ਖਾਧਾ, ਚਾਹ ਵੀ ਪੀਤੀ ਆ, ਬਹੁਤ ਸਹੀ ਤੀ। ਛੇ ਵਜੇ ਉੱਥੇ ਉਹਨੂੰ ਸਵੇਰ ਦੇ ਚੱਕਰ ਆ ਰਹੇ ਸੀ, ਪਰ ਇਹ ਤਾਂ ਕਹਿ ਰਹੇ ਸੀ ਵੀ ਘਬਰਾਹਟ ਹੋ ਰਹੀ ਆ, ਚੱਕਰ ਆ ਰਹੇ ਸੀਗੇ ਉੱਥੇ।
ਹੂੰ ਅੱਛਾ।
ਜਦੋਂ ਉਹਨਾਂ ਨੇ ਛੇ ਵਜੇ ਕੱਢਿਆ ਤਾਂ ਪੂਰਾ ਡਾਊਨ ਸੀਗਾ ਉਹ।
ਹੂੰ
ਅਸੀਂ ਮਾਵਾਂ ਧੀਆਂ ਨੇ ਚੱਕ ਕੇ ਲਿਆ ਕੇ ਦਾਖਲ ਸਿੱਟਿਆ ਉੱਥੇ ਹਸਪਤਾਲ 'ਚ।
ਹੂੰ
ਅਸੀਂ ਮਾਵਾਂ ਧੀਆਂ ਲੈ ਕੇ ਆਏ ਦੋਨੇ।
ਹੂੰ
ਫਿਰ ਅਸੀਂ ਇਹਨਾਂ ਨੂੰ ਫੋਨ ਕਰਿਆ। ਜਦੋਂ ਮੈਂ ਉਹਨਾਂ ਨੂੰ ਪੁੱਛਿਆ ਵੀ ਕਿਹਨੂੰ ਬੁਲਾਵਾਂ, ਉਹਨਾਂ ਨੇ ਛੋਟੀ ਭੈਣ ਦਾ ਨਾਂ ਲਿਆ।
ਹੂੰ
ਮੈਂ ਮੇਰੇ ਵੀਰੇ ਨੂੰ, ਉਹਦੇ ਘਰ ਵਾਲੇ ਨੂੰ ਫੋਨ ਕਰਿਆ ਵੀ ਵੀਰੇ ਛੇਤੀ ਲੈ ਕੇ ਇਹਨਾਂ ਨੂੰ ਉਰੇ ਆ ਜਾਓ ਸਾਡੇ ਮੂਹਰੇ, ਤਾਂ ਉਹ ਸੰਗਰੂਰ ਮੂਹਰੇ ਆ ਗਏ।
ਹੂੰ ਹੂੰ
ਬਸ ਇੱਥੋਂ ਤਾਂ ਸਾਨੂੰ ਪਤਾ ਹੀ ਨਹੀਂ ਲੱਗਿਆ ਜੀ, ਪੂਰੇ ਹੋ ਗਏ ਬਸ ਜਾਂਦੇ ਆਉਂਦੇ ਆਉਂਦੇ।
ਕੀ ਕੁਝ ਕਹਿੰਦੇ ਹੁੰਦੇ ਸੀਗੇ, ਜਿਸ ਤਰ੍ਹਾਂ ਤਿੰਨ ਬੱਚੇ ਨੇ ਤੁਹਾਡੇ ਹਨਾ, ਅ, ਬੱਚਿਆਂ ਦਾ ਭਵਿੱਖ ਵੀ ਹੈਗਾ ਅੱਗੇ, ਇਕੱਲੇ ਕਮਾਉਣ ਵਾਲੇ ਸੀ, ਕੀ ਕੁਝ ਕਹਿੰਦੇ ਹੁੰਦੇ ਸੀ ਬੱਚਿਆਂ ਦੇ ਬਾਰੇ?
ਬਹੁਤ ਕੁਝ ਕਹਿੰਦੇ ਤੇ ਵੀਰੇ, ਉਹ ਤਾਂ ਮੈਨੂੰ ਇਹੀ ਗੱਲ ਕਹਿੰਦੀ, ਜਦੋਂ ਪਾਲਣੇ ਇਹਨਾਂ ਨੂੰ, ਪੜ੍ਹਾਉਣਾ ਲਿਖਾਉਣਾ, ਇਹਨਾਂ ਨੂੰ ਬਣਾਉਣਾ ਕੁਛ, ਬਸ ਕੁਛ ਬਣਾ ਕੇ ਦਿਖਾ ਦਿਓ ਇਹਨਾਂ ਨੂੰ।
ਹੂੰ ਹੂੰ ਹੂੰ
ਹੁਣ ਤਾਂ ਸਾਰੀਆਂ ਆਸਾਂ ਟੁੱਟ ਗਈਆਂ
ਹੂੰ
ਬਸ ਵੀਰੇ, ਇੰਨੀਆਂ ਗੱਲਾਂ ਨੇ।
ਬਸ।
ਤਾਂ ਬਿਲਕੁਲ ਕਹਿ ਸਕਦੇ ਹਾਂ ਕਿ ਬੜਾ ਔਖਾ ਹੁੰਦਾ ਹੈ, ਕਿਉਂਕਿ ਇੱਕੋ ਜੀ ਸੀ ਕਮਾਉਣ ਵਾਲਾ ਘਰ ਦਾ, ਚਾਰ ਭੈਣਾਂ ਦਾ ਇਕਲੌਤਾ ਭਰਾ ਸੀਗਾ, ਪਰਿਵਾਰ ਦੇ ਵਿੱਚ ਤਿੰਨ ਬੱਚੇ ਨੇ, ਕਹਿ ਸਕਦੇ ਹਾਂ ਦੋ ਬੇਟੇ ਨੇ, ਇੱਕ ਬੇਟਾ ਤੁਸੀਂ ਇਹ ਦੇਖੋਗੇ ਸਭ ਤੋਂ ਛੋਟਾ ਬੱਚਾ ਜਿਹੜਾ ਗੁਰਸੇਵਕ ਸਿੰਘ ਦਾ, ਉਹ ਗੋਦ ਦੇ ਵਿੱਚ ਆਪਣੀ ਮਾਂ ਦੀ। ਕਹਿ ਸਕਦੇ ਹਾਂ ਕਿ ਪਰਿਵਾਰ ਇਸ ਸਮੇਂ ਵੱਡੇ ਸਦਮੇ ਦੇ ਵਿੱਚ ਹੈ।
ਉਹਦਾ ਡੈਡੀ ਮੰਜੇ ਤੇ ਪਿਆ ਜੀ, ਉਹ ਐਕਸੀਡੈਂਟ ਹੋ ਗਿਆ ਤੇ ਉਹਦੀ ਵੀ ਲੱਤ ਟੁੱਟੀ ਪਈ ਆ। ਕਮਾਉਣ ਵਾਲਾ ਕੋਈ ਵੀ ਨਹੀਂ ਹੈਗਾ ਜੀ ਇਹਨਾਂ ਦੇ।
ਹਾਂ
ਮੇਰਾ ਜਮਾਈ ਤੀ ਜੀ ਕਮਾਉਣ ਵਾਲਾ, ਉਹ ਵੀ ਚੱਲ ਗਿਆ।
ਹੂੰ
ਹੁਣ ਜੀ ਕੋਈ ਇਹਨਾਂ ਨੂੰ ਕਮਾ ਕੇ ਖਵਾਉਣ ਵਾਲਾ ਹੈ ਹੀ ਨਹੀਂ।
ਤੇ ਬਿਲਕੁਲ ਇਹ ਦੇਖੋਗੇ ਇਸ ਪਾਸੇ ਪਰਿਵਾਰ ਪਹੁੰਚੇ ਹੋਏ ਹੈ। ਕਿਸ ਤਰ੍ਹਾਂ ਸੁਭਾਅ ਸੀਗਾ ਗੁਰਸੇਵਕ ਸਿੰਘ ਦਾ, ਜੇਕਰ ਗੱਲ ਕਰ ਲਈਏ?
ਸੁਭਾਅ ਜੀ ਬਹੁਤ ਵਧੀਆ ਸੀਗਾ, ਆਪਦੇ ਬੱਚਿਆਂ ਦੇ ਲਈ ਵਧੀਆ ਕਮਾਉਂਦਾ ਸੀ, ਛੇ ਸੌ ਰੁਪਇਆ ਦਿਹਾੜੀ ਲੈਂਦਾ ਸੀ।
ਹੂੰ
ਲਿਆ ਕੇ ਆਪਦਾ ਉਹਨਾਂ ਨੂੰ ਲੋਹੇ ਦੀਆਂ ਗੱਡੀਆਂ ਗੁੱਡੀਆਂ ਭਰਦਾ ਸੀਗਾ, ਉਹ ਲਿਆ ਕੇ ਚਲੋ ਜਿੰਨਾ ਸੁਣਦਾ ਜੋ ਵੀ ਕਰਦਾ ਸੀਗਾ, ਕਮਾਈ ਵਧੀਆ ਕਰਕੇ ਉਹਨਾਂ ਨੂੰ ਖਵਾਈ ਜਾਂਦਾ ਸੀ।
ਹੂੰ ਹੂੰ
ਪਰ ਇਸ ਸਮੇਂ ਦੇ ਵਿੱਚ ਇਹਨਾਂ ਸਾਰੇ ਪਰਿਵਾਰ ਦਾ ਹੀ ਸਾਡੇ ਦਾ ਦਿਲ ਟੁੱਟ ਚੁੱਕਿਆ ਵਾ।
ਹੂੰ
ਹੁਣ ਸਾਨੂੰ ਮਤਲਬ ਜੀ ਗੱਲਾਂ ਬਾਤਾਂ ਵੀ ਇੰਨੀਆਂ ਆਰ ਨਹੀਂ ਰਹੀਆਂ ਹੈਗੀਆਂ ਵੀ ਕੀ ਕਹਿ ਦਈਏ ਕੀ ਨਾ ਕਹਿ ਦਈਏ, ਕਿਉਂਕਿ ਮਨ ਦੇ ਵਿੱਚ ਹੋਰ ਹੀ ਵਾਲੇ ਉੱਠੀ ਜਾਂਦੇ ਵੀ ਯਾਰ ਉਹ ਇੱਧਰੋਂ ਆਊਗਾ ਇੱਧਰੋਂ ਆਊਗਾ।
ਹੂੰ ਹੂੰ
ਸਾਨੂੰ ਤਾਂ ਐਂ ਲੱਗਦਾ ਵੀ ਮਤਲਬ ਜਿਉਂਦਾ ਹੀ ਫਿਰਦਾ ਵਾ, ਕਿਉਂਕਿ ਜਦੋਂ ਕੋਲੋਂ ਇੱਕ ਸਾਡੇ ਗੱਲਾਂ ਬਾਤਾਂ ਕਰਦਾ ਪਰਿਵਾਰ ਚਲਿਆ ਗਿਆ, ਸਾਨੂੰ ਤਾਂ ਐਂ ਲੱਗਦਾ ਵੀ ਕਿਤੇ ਇੱਧਰੋਂ ਹੁਣ ਆਜੂ ਹੁਣ ਆਜੂਗਾ, ਪਰ ਨਹੀਂ।
ਹੂੰ ਜੇਕਰ ਹੁਣ ਦੇਖੀਏ ਕਿ ਬੱਚੇ ਪਿੱਛੇ ਨੇ ਹਨਾ, ਬੱਚਿਆਂ ਦਾ ਭਵਿੱਖ ਹੈ ਅੱਗੇ ਪੂਰਾ, ਸਭ ਤੋਂ ਛੋਟਾ ਬੱਚਾ ਜਿਹੜਾ ਗੋਦ ਦੇ ਵਿੱਚ ਆਪਣੀ ਮਾਂ ਦੇ, ਕੀ ਕੁਝ ਦਿਮਾਗ ਦੇ ਵਿੱਚ ਆ ਰਿਹਾ ਹੁਣ, ਕਿਉਂਕਿ ਕਾਫੀ ਵੱਡਾ ਸਦਮਾ ਹੈ ਪਰਿਵਾਰ ਦੇ ਲਈ ਤਾਂ ਇਹ।
ਸਾਡੇ ਵੀ ਬਹੁਤ ਹੀ ਹੋ ਰਿਹਾ ਵੀ ਇਹਨਾਂ ਨੂੰ ਯਾਰ ਕਿਹੜੇ ਹਿਸਾਬ ਦੇ ਨਾਲ ਹੁਣ ਸਾਡੀ ਵੀ ਕਬੀਲਦਾਰੀ ਵੱਡੀ ਆ, ਚਾਰ ਲੜਕੀਆਂ ਨੇ ਇੱਕ ਲੜਕਾ, ਵੀ ਹੁਣ ਇਹਨਾਂ ਦੇ ਵੀ ਲ- ਕਬੀਲਦਾਰੀ ਸਾਡੇ, ਜੇ ਅਸੀਂ ਇੱਕ ਦੂਜੇ ਦੀ ਕਬੀਲਦਾਰੀ ਚੱਕਦੇ ਹਾਂ ਤਾਂ ਵੱਡੀ ਕਬੀਲਦਾਰੀ ਵੀ ਸਾਡੇ ਹੋ ਗਈ ਜੀ, ਗੱਲ ਪੈ ਗਈ।
ਹੂੰ
ਤਾਂ ਉਹਦਾ ਕਰਕੇ ਹੁਣ ਸਾਨੂੰ ਬਹੁਤ ਜਾਣੀ ਥੋੜ੍ਹੀ ਸਮੱਸਿਆ ਆਉਂਦੀ ਹੈ ਜੀ। ਇਸ ਕਰਕੇ ਸਮੱਸਿਆ ਦੇ ਵਿੱਚ ਆਵਾਂ ਜੀ। ਹੁਣ ਇਹ ਤਾਂ ਹੁਣ ਜੇ ਕੋਈ ਸਾਡਾ ਕੋਈ ਆਸਰਾ ਦੇ ਸਕਦਾ ਤਾਂ ਇਹ ਕੋਈ ਬਣ ਸਕਦਾ ਹੈ ਬੱਚੇ, ਨਹੀਂ ਤਾਂ ਮੰਨ ਲਓ ਜੀ ਆਪਾਂ ਨੂੰ ਦੀਂਹਦਾ ਹੀ ਹੈ ਬੱਚਿਆਂ ਦੀ ਹਾਲਤ ਕੀ ਆ।
ਜੇਕਰ ਗੱਲ ਕਰੀਏ ਸਰਕਾਰ ਤੋਂ ਕੀ ਮੰਗ ਕਰਦੇ ਹੋ, ਜਿਸ ਤਰ੍ਹਾਂ ਅੱਜ ਚਾਰ ਦੋਸ਼ੀ ਤਾਂ ਫੜੇ ਗਏ ਨੇ ਇਸ ਮਾਮਲੇ ਦੇ ਵਿੱਚ ਜਿਨ੍ਹਾਂ ਦੇ ਕਰਕੇ ਮੌਤਾਂ ਹੋਈਆਂ ਨੇ, ਤਿੰਨ ਸੌ ਦੋ ਦਾ ਮਾਮਲਾ ਵੀ ਦਰਜ ਕਰ ਦਿੱਤਾ ਗਿਆ।
ਸਰਕਾਰ ਜੀ ਜੋ ਇਹਨਾਂ ਨੂੰ ਮੰਨ ਲਾ ਬਣਦਾ ਇਹਨਾਂ ਦਾ ਦੇ ਦੇਵੇ, ਬੱਚਿਆਂ ਦਾ ਮੰਨ ਲਾ ਇਹਨਾਂ ਦੀ ਵਿਚਾਰਿਆਂ ਦੀ ਪੜ੍ਹਾਈ ਲਿਖਾਈ ਹੋ ਜੂਗੀ ਅਤੇ ਇਹਨਾਂ ਦੀ ਨਾਲ ਉਹਦਾ ਕੋਈ ਜੋ ਰੋਟੀ ਪਾਣੀ ਦਾ ਹੱਲ ਹੋ ਜੂਗਾ, ਕਿਉਂਕਿ ਹੁਣ ਇਹਨਾਂ ਦੇ ਕੋਈ ਹੱਲ ਨਹੀਂ ਹੈਗਾ ਗਾ। ਬੁੜੀਆਂ ਕਾਹਦਾ ਹੱਲ ਕਰ ਸਕਦੀਆਂ ਨੇ? ਕੋਈ ਨਹੀਂ ਕਰ ਸਕਦੀਆਂ ਬੁੜੀਆਂ ਤਾਂ ਵੱਧ ਤੋਂ ਵੱਧ ਵੈਸੇ ਚੁੱਲ੍ਹਾ ਵੀ ਨਹੀਂ ਚਲਾ ਸਕਦੀਆਂ ਜੀ।
ਕੋਈ ਜ਼ਮੀਨ ਵਗੈਰਾ ਹੈਗੀ ਸੀ ਗੁਰਸੇਵਕ ਕੋਲ ਜਾਂ ਪਰਿਵਾਰ ਦੇ ਸਿਰ ਕੋਈ ਕਰਜ਼ਾ ਵਗੈਰਾ?
ਨਹੀਂ ਜੀ, ਨਹੀਂ ਨਹੀਂ ਜੀ, ਕਰਜ਼ੇ ਬਾਰੇ ਮੈਨੂੰ ਪਤਾ ਨਹੀਂ ਗਾ ਜੀ ਇਸ ਗੱਲ ਬਾਰੇ ਅਤੇ ਪਰ ਇਹਨਾਂ ਕੋਲ ਜ਼ਮੀਨ ਕੋਈ ਨਹੀਂ ਹੈਗੀ ਗੀ, ਉਹੀ ਮਕਾਨ ਹੀ ਹੈ ਜੀ ਜੋ ਪਾਇਆ ਹੋਇਆ ਜਿਹਦੇ 'ਚ ਰਹਿ ਰਹੇ ਨੇ।
ਤਾਂ ਬਿਲਕੁਲ ਇਸ ਪਾਸੇ ਦੇਖੋਗੇ ਗੁਰਸੇਵਕ ਦੇ ਜਿਹੜੇ ਭੈਣ ਨੇ ਉਹ ਵੀ ਪਹੁੰਚੇ ਹੋਏ ਨੇ, ਉਹਨਾਂ ਤੋਂ ਵੀ ਜਾਣਦੇ ਹਾਂ, ਕਿਉਂਕਿ ਚਾਰ ਭੈਣਾਂ ਦਾ ਇਕਲੌਤਾ ਭਰਾ ਸੀ ਗੁਰਸੇਵਕ ਜਿਹੜਾ ਜ਼ਹਿਰੀਲੀ ਸ਼ਰਾਬ ਦੀ ਭੇਟ ਚੜਿਆ। ਅੱਠ ਪਰਿਵਾਰ ਉਜੜੇ ਨੇ ਇਸ ਦੇ ਵਿੱਚ। ਕੀ ਕੁਝ ਕਹਿੰਦੇ ਹੁੰਦੇ ਸੀ, ਕੀ ਕੁਝ ਗੱਲਬਾਤ ਹੁੰਦੀ ਸੀ ਗੁਰਸੇਵਕ ਦੇ ਨਾਲ? ਤੁਹਾਡਾ ਭਰਾ ਸੀਗਾ।
ਕੋਈ ਗੱਲਬਾਤ ਨਹੀਂ ਹੁੰਦੀ ਸਾਡੇ ਨਾਲ, ਠੀਕ ਠਾਕ ਸੀ, ਵਧੀਆ ਚੱਲਦਾ ਸੀ, ਟਿਓ ਪ੍ਰੇਮ ਸੀ ਹੈਗਾ। ਕੋਈ ਗੱਲਬਾਤ ਨਹੀਂ ਸੀ, ਸਾਡੇ ਮਾਤਾ ਪਿਤਾ ਨੂੰ ਵਧੀਆ ਜਾਣਦਾ ਸੀ, ਪਿਆਰ ਪਿਆ ਮੁਹੱਬਤ ਸੀ ਬਸ। ਹੋਰ
ਅਖੀਰਲੀ ਵਾਰ ਕੀ ਕੁਝ ਗੱਲ ਹੋਈ ਸੀਗੀ ਗੁਰਸੇਵਕ ਦੇ ਨਾਲ ਜਿਹੜੀ ਅੱਜ ਯਾਦ ਆਉਂਦੀ ਹੈ?
ਨਹੀਂ, ਹੋਰ ਕੁਛ ਨਹੀਂ ਗੱਲ ਹੋਈ, ਕੋਈ ਗੱਲ ਨਹੀਂ ਹੋਈ।
ਕੁਝ ਕਹਿ ਕੇ ਨਹੀਂ ਗਿਆ ਜਾਂਦੇ ਵੇਲੇ?
ਨਹੀਂ, ਕੁਛ ਨਹੀਂ ਕਹਿ ਕੇ ਗਏ।
ਤਾਂ ਬਿਲਕੁਲ ਇਹ ਦੇਖੋ, ਇਹ ਪੂਰਾ ਪਰਿਵਾਰ ਹੈ ਜਿਹੜਾ ਇਸ ਸਮੇਂ ਵੱਡੇ ਸਦਮੇ ਦੇ ਵਿੱਚੋਂ ਗੁਜ਼ਰ ਰਿਹਾ, ਕਿਉਂਕਿ ਗੁਰਸੇਵਕ ਇਕਲੌਤਾ ਕਹਿ ਸਕਦੇ ਹਾਂ ਮਾਪਿਆਂ ਦਾ ਪੁੱਤ ਸੀਗਾ ਜਿਹੜਾ ਕਮਾਉਣ ਵਾਲਾ ਸੀ। ਪਰਿਵਾਰ ਦੇ ਵਿੱਚ ਚਾਰ ਭੈਣਾਂ ਸੀਗੀਆਂ ਪਿੱਛੇ। ਤਾਂ ਇਹ ਤੁਸੀਂ ਦੇਖੋ ਕਿ ਗੁਰਸੇਵਕ ਦੇ ਜਿਹੜੇ ਪਤਨੀ ਨੇ ਉਹ ਇਸ ਥਾਂ ਦੇ ਉੱਤੇ ਪਹੁੰਚੇ ਹੋਏ ਨੇ, ਆਪਣੇ ਪਤੀ ਦੀ ਮ੍ਰਿਤਕ ਦੇਹ ਲੈਣ ਦੇ ਲਈ ਪਰਿਵਾਰ ਦੇ ਨਾਲ ਪਹੁੰਚੇ ਨੇ। ਤਾਂ ਕਹਿ ਸਕਦੇ ਹਾਂ ਪਰਿਵਾਰ ਇਸ ਸਮੇਂ ਵੱਡੇ ਸਦਮੇ ਦੀ ਮਾਰ ਝੱਲ ਰਿਹਾ। ਤੁਸੀਂ ਦੇਖੋ ਕਿ ਬੱਚਾ ਜਿਹੜਾ ਸਭ ਤੋਂ ਛੋਟਾ ਬੇਟਾ ਹੈ ਉਹ ਗੋਦ ਦੇ ਵਿੱਚ ਆਪਣੀ ਮਾਂ ਦੇ। ਤਾਂ ਇੱਕ ਵੱਡਾ ਦੁੱਖ ਹੈ ਪਰਿਵਾਰ ਦੇ ਲਈ, ਕਿਉਂਕਿ ਅੱਠ ਪਰਿਵਾਰਾਂ ਦੇ ਚਿਰਾਗ ਜਿਹੜੇ ਨੇ ਉਹ ਅੱਜ ਬੁਝੇ ਨੇ। ਤਾਂ ਇਹ ਤਸਵੀਰਾਂ ਤੁਸੀਂ ਲਗਾਤਾਰ jagbani ਟੀਵੀ ਦੇ ਉੱਪਰ ਦੇਖ ਰਹੇ ਹੋ ਕਿ ਇੱਕ ਵੱਡਾ ਦੁੱਖ ਜਿਹੜਾ ਪਰਿਵਾਰ ਦੇ ਲਈ ਅੱਜ ਕਹਿ ਸਕਦੇ ਹਾਂ ਕਿ ਉਹ ਸਾਹਮਣੇ ਆਇਆ, ਜਿਸ ਦੇ ਵਿੱਚ ਅੱਠ ਪਰਿਵਾਰਾਂ ਦੇ ਚਿਰਾਗ ਜਿਹੜੇ ਨੇ ਇਸ 'ਚ ਜ਼ਹਿਰੀਲੀ ਸ਼ਰਾਬ ਦੇ ਵਿੱਚ ਬੁਝੇ ਨੇ। ਤਾਂ ਕਹਿ ਸਕਦੇ ਹਾਂ ਸਤਾਰਾਂ ਲੋਕ ਇਸ ਦੇ ਵਿੱਚ ਬਿਮਾਰ ਹੋਏ ਸੀਗੇ, ਜਿਨ੍ਹਾਂ ਵਿੱਚੋਂ ਅੱਠ ਦੀ ਜਿਹੜੀ ਆ ਹੁਣ ਫਿਲਹਾਲ ਦੀ ਘੜੀ ਜਿਹੜੀ ਮੌਤ ਹੋਈ ਹੈ। ਤਾਂ ਅੱਗੇ ਜਿਹੜੇ ਬਾਕੀ ਲੋਕ ਜਿਹੜੇ ਦਾਖਲ ਨੇ ਵੱਖ-ਵੱਖ ਹਸਪਤਾਲਾਂ ਦੇ ਵਿੱਚ, ਤਾਂ ਉਹਨਾਂ ਦਾ ਇਲਾਜ ਜਿਹੜਾ ਲਗਾਤਾਰ ਚੱਲ ਰਿਹਾ ਹੈ। ਤੇ ਇਹ ਤਸਵੀਰ ਤੁਸੀਂ ਦੇਖ ਰਹੇ ਹੋ ਸਕਰੀਨ ਦੇ ਉੱਪਰ ਕਿ ਕਿਸ ਤਰ੍ਹਾਂ ਉਪਲੀ ਪਿੰਡ ਦੇ ਰਹਿਣ ਵਾਲੇ ਸੀਗੇ। ਤਾਂ ਇਹ ਪਰਿਵਾਰ ਗੁਰਸੇਵਕ ਦਾ ਪਰਿਵਾਰ ਹੈ ਜਿਹੜਾ ਚਾਰ ਭੈਣਾਂ ਦਾ ਇਕਲੌਤਾ ਭਰਾ ਸੀਗਾ ਅਤੇ ਕਹਿ ਸਕਦੇ ਹਾਂ ਤਿੰਨ ਬੱਚਿਆਂ ਦਾ ਪਿਓ ਸੀਗਾ, ਵਿਆਹਿਆ ਹੋਇਆ ਸੀਗਾ, ਪਰਿਵਾਰ ਦੇ ਵਿੱਚ ਇਕਲੌਤਾ ਕਮਾਉਣ ਵਾਲਾ ਸੀਗਾ। ਹੁਣ ਪਰਿਵਾਰ ਮੰਗ ਕਰ ਰਿਹਾ ਸਰਕਾਰ ਤੋਂ ਕਿ ਜਿਹੜੀ ਕਾਰਵਾਈ ਹੈ ਦੋਸ਼ੀਆਂ ਦੇ ਖਿਲਾਫ ਸਖਤ ਕੀਤੀ ਜਾਵੇ ਤਾਂ ਪਰਿਵਾਰ ਦਾ ਸਹਾਰਾ ਸਰਕਾਰ ਬਣੇ। ਦੇਖਣਾ ਹੋਵੇਗਾ ਹੁਣ ਕਿਸ ਤਰ੍ਹਾਂ ਦਾ ਸਹਾਰਾ ਸਰਕਾਰ ਬਣਦੀ ਹੈ ਜਾਂ ਫਿਰ ਕਿਸ ਤਰ੍ਹਾਂ ਪ੍ਰਸ਼ਾਸਨ ਹੁਣ ਪਰਿਵਾਰਾਂ ਦਾ ਉਹਨਾਂ ਦਾ ਸਾਥ ਦੇਵੇਗਾ ਜਿਨ੍ਹਾਂ ਦੇ ਪਰਿਵਾਰਾਂ ਦੇ ਚਿਰਾਗ ਬੁਝੇ ਨੇ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, jagbani ਟੀਵੀ, ਪਟਿਆਲਾ।